ਮੂਵੀ ਬਹੁਤ ਸੋਹਣੀ ਸੀ, ਬਹੁਤ ਸੋਹਣੀ। Miss you Rajveer Veer, very miss you. ਇੰਨਾ ਸੋਹਣਾ ਪੰਜਾਬ ਦਾ ਹੀਰਾ ਪੁੱਤ ਅਸੀਂ ਗਵਾ ਲਿਆ।
ਸੋਸ਼ਲ ਫਿਲਮ ਹੈਗੀ, ਬੱਚਿਆਂ ਦੇ ਦੇਖਣ ਲਾਇਕ ਹੈਗੀ, ਬਸ ਬਹੁਤ ਵਧੀਆ ਫਿਲਮ ਲੱਗੀ।
ਬਹੁਤ ਵਧੀਆ ਮੂਵੀ ਲੱਗੀ, ਬਹੁਤ ਵਧੀਆ ਮੈਸੇਜ ਦੇਣ ਵਾਲੀ ਏ।
ਅੱਛੀ ਲੱਗੀ।
Rajvir Jawanda ਨੂੰ ਮਿਸ ਕਰਦੇ ਹੋ?
ਹਾਂਜੀ।
ਕਿੱਦਾਂ ਲੱਗੀ?
ਬਹੁਤ ਵਧੀਆ, ਮੈਨੂੰ ਰੋਣਾ ਆ ਗਿਆ ਸੀਗਾ।
ਕਿਵੇਂ ਲੱਗੀ ਮੈਮ ਫਿਲਮ?
ਬਹੁਤ ਵਧੀਆ ਲੱਗੀ, ਫੈਮਿਲੀ ਦੇ ਬੈਠ ਕੇ ਦੇਖਣ ਵਾਲੀ।
ਸਾਰਿਆਂ ਨੂੰ ਅਪੀਲ ਕਰੋਗੇ ਵੀ ਦੇਖੋ?
ਹਾਂਜੀ। ਹਾਂਜੀ ਹਾਂਜੀ ਇੱਕ ਬਹੁਤ ਸੋਹਣਾ ਉਹ ਸੀ ਨਾ ਬੱਚਾ।
ਕਿਵੇਂ ਲੱਗੀ ਬੱਚੋ ਫਿਲਮ?
ਬਹੁਤ ਵਧੀਆ, ਬਹੁਤ ਵਧੀਆ।
ਮਜ਼ਾ ਆਇਆ?
ਹਾਂਜੀ।
ਰਾਜਵੀਰ ਵੀਰੇ ਨੂੰ ਮਿਸ ਕਰਦੇ ਹੋ?
ਹਾਂਜੀ, ਫੇਵਰੇਟ ਆ। ਬਹੁਤ ਵਧੀਆ ਲੱਗੀ, ਮੈਂ ਵੀਰੇ ਦੀ ਫੈਨ ਆ।
Rajvir Jawanda ਨੂੰ ਮੈਂ ਬਹੁਤ ਜ਼ਿਆਦਾ ਮਿਸ ਕਰਦੀ ਹਾਂ।
ਓਵਰਵੈਲਮਿੰਗ ਰਿਸਪੌਂਸ ਹੈ ਜੀ। ਅ, ਮੈਂ ਹੁਣ ਇੱਥੇ ਆਈ ਸੀਗੀ, ਇਸ ਤੋਂ ਪਹਿਲਾਂ ਮੈਂ ਦੋ ਹੋਰ ਥੀਏਟਰਸ 'ਚ ਸੀਗੀ। ਉੱਥੇ ਤਾਂ ਮੈਂ ਆਡੀਅੰਸ ਨਾਲ ਚੁੱਪਚਾਪ ਬਹਿ ਕੇ ਫਿਲਮ ਦੇਖ ਕੇ ਆਈ ਹਾਂ, ਬਾਅਦ 'ਚ ਦਿ- ਬਾਅਦ 'ਚ ਹੀ ਦੱਸਿਆ ਸੀ।
ਔਰ ਉਹਨਾਂ ਨੇ ਤੁਹਾਡੇ ਕੋਲ ਨਿਸ਼ਾਨੀ ਮੰਗੀ ਵੀ ਚੂੜੀ ਕਿੱਥੇ ਹੈ, ਦਿਖਾ ਦਿਓ।
ਮੈਂ ਪਾਈ ਹੋਈ ਹੈ, ਮੈਂ ਪਾ ਕੇ ਆਈ ਹਾਂ ਚੂੜੀ।
ਹਾਂ,
ਤੁਹਾਨੂੰ ਸਿਰਫ ਇੱਕ ਫਿਲਮ ਦੇਖਣੀ ਹੈ, ਇੱਕ ਫਿਲਮ ਦੇਖਣੀ ਹੈ ਤੇ ਹੋਰ ਅੱਗੇ ਇੱਕ ਹੋਰ ਬੰਦੇ ਨੂੰ ਦੱਸਣਾ ਹੈ ਉਹਦੇ ਬਾਰੇ।
ਬਿਲਕੁਲ।
ਬਸ ਇੰਨੀ ਕੁ ਗੱਲ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਸਪੋਕਸਮੈਨ, ਮੈਂ ਪਰਮਵੀਰ ਤੇ ਅੱਜ ਅਸੀਂ ਯਮਲਾ ਫਿਲਮ ਦੇ ਵਾਸਤੇ ਆਡੀਅੰਸ ਰਿਵਿਊ ਦੇ ਲਈ ਇੱਥੇ ਪਹੁੰਚੇ ਹਾਂ ਸਿਨੇਮਾ ਹਾਲ ਦੇ ਵਿੱਚ, ਤੇ ਅੱਜ ਹੋ ਸਕਦਾ ਹੈ ਫਿਲਮ ਦੇ ਕਲਾਕਾਰ ਥੀਏਟਰ ਵਿਜ਼ਿਟ ਲਈ ਵੀ ਪਹੁੰਚਣ, ਤੇ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਕਿੰਨੇ ਕੁ ਲੋਕ ਪਹੁੰਚੇ ਨੇ ਯਮਲਾ ਫਿਲਮ ਦੇਖਣ, ਆਓ ਲੈ ਕੇ ਚੱਲਦੇ ਹਾਂ। ਇਹ ਫਿਲਮ ਤੁਹਾਡੀਆਂ ਅੱਖਾਂ 'ਚ ਭਾਵੁਕਤਾ ਨਜ਼ਰ ਆ ਰਹੀ ਹੈ, ਕੀ ਕਹਿਣਾ ਚਾਹੋਗੇ?
Miss you Rajveer Veer, very miss you. ਇੰਨਾ ਸੋਹਣਾ ਪੰਜਾਬ ਦਾ ਹੀਰਾ ਪੁੱਤ ਅਸੀਂ ਗਵਾ ਲਿਆ ਹਨਾ। ਬਹੁਤ ਸੋਹਣਾ ਸੀ, ਬਹੁਤ ਸੋਹਣੇ ਉਹਨੇ ਆਪਣੀ, ਐ ਲੱਗ ਰਿਹਾ ਸੀਗਾ ਕਿ ਉਹ ਅੱਜ ਵੀ ਸਾਡੇ ਵਿੱਚ ਹੈ। ਮੈਂ ਪਰਮਾਤਮਾ ਅੱਗੇ ਇੱਕ ਹੀ ਅਰਦਾਸ ਕਰਦੀ ਹਾਂ ਕਿ ਕਿਸੇ ਦਾ ਵੀ ਜਵਾਨ ਪੁੱਤ ਕਦੀ ਦੁਨੀਆ ਤੋਂ ਨਾ ਜਾਏ। ਔਰ ਇੰਨਾ ਨਾਮ ਕਮਾਇਆ ਉਹਨੇ, ਦੇਖੋ ਤੁਸੀਂ ਮੂਵੀ 'ਚ ਕੋਈ ਕਿਸੇ ਨੇ ਇੰਨਾ ਨਾਮ ਨਹੀਂ ਕਮਾਇਆ ਅੱਜ ਤੱਕ ਪੰਜਾਬੀ ਇੰਡਸਟਰੀ ਵਿੱਚ। ਮੈਂ ਨਹੀਂ ਦੇਖਿਆ ਆਪਣੀ ਸੰਭਾਲ 'ਚ ਕਿਸੇ ਨੇ ਇੰਨਾ ਨਾਮ ਕਮਾਇਆ ਹੋਵੇ। ਬਟ ਉਹ ਬਹੁਤ ਕੁਝ ਲੈ ਗਿਆ ਪੰਜਾਬ ਤੋਂ। ਸਭ ਦੇ, ਇਹ ਨਹੀਂ ਮੈਂ ਰੋ ਰਹੀ ਹਾਂ, ਸਾਰਾ ਪੰਜਾਬ ਰੋ ਰਿਹਾ।
ਤੁਹਾਡੀ ਭਾਵੁਕਤਾ ਸਮਝ ਹੈ ਸੋਹਣੀ ਲੱਗੀ।
ਮੂਵੀ ਬਹੁਤ ਸੋਹਣੀ ਸੀ, ਬਹੁਤ ਸੋਹਣੀ। ਜਿਵੇਂ ਇਹ ਆਏ ਨੇ, ਸਾਡੀ ਇੱਕ ਅਰਦਾਸ ਸੀਗੀ ਕਿ ਉਹ ਵੀ ਹਸਪੀਟਲ 'ਚ ਐਵੇਂ ਅੱਜ ਆਂਦੇ, ਫਿਰ ਸਾਡੀਆਂ ਦੁਆਵਾਂ ਹੋਰ ਵੀ ਪਰਮਾਤਮਾ ਦੇ ਅੱਗੇ ਅਸੀਂ ਹੋਰ ਵੀ ਸ਼ੁਕਰਗੁਜ਼ਾਰ ਹੁੰਦੇ। ਬਟ ਨਾ ਸਾ ਅਸੀਂ ਬੈਡ ਲੱਕ ਆ ਕਿ ਉਹ ਸਾਡੇ ਵਿੱਚ ਨਹੀਂ ਨੇ। ਬਹੁਤ ਮਿਸ you ਕਰ ਰਹੇ ਆ ਉਹਨਾਂ ਨੂੰ, ਬਹੁਤ ਬਹੁਤ ਮਿਸ ਕਰ ਰਹੇ ਆ।
ਸੋਸ਼ਲ ਫਿਲਮ ਹੈਗੀ, ਬੱਚਿਆਂ ਦੇ ਦੇਖਣ ਲਾਇਕ ਹੈਗੀ, ਬਸ ਬਹੁਤ ਵਧੀਆ ਫਿਲਮ ਲੱਗੀ ਸਾਨੂੰ ਸਾਰਿਆਂ ਨੂੰ।
Rajvir Jawanda ਨੂੰ ਮਿਸ ਕਰਦੇ ਹੋ?
ਹਾਂਜੀ, ਬਹੁਤ ਜ਼ਿਆਦਾ ਕਰਦੇ ਆ ਜੀ, ਆਪਣੇ ਪੁੱਤਰਾਂ ਵਾਂਗ ਫਿਰ ਬਹੁਤ ਜ਼ਿਆਦਾ।
ਬਹੁਤ ਵਧੀਆ ਮੂਵੀ ਲੱਗੀ, ਬਹੁਤ ਵਧੀਆ ਮੈਸੇਜ ਦੇਣ ਵਾਲੀ ਏ।
ਅੱਛੀ ਲੱਗੀ।
Rajvir Jawanda ਨੂੰ ਮਿਸ ਕਰਦੇ ਹੋ?
ਹਾਂਜੀ।
ਤੁਸੀਂ ਰੋ ਕੇ ਆਏ ਹੋ?
ਖਾਸ ਕਿਉਂ ਰੋਣ ਦੀ ਗੱਲ ਪੁੱਛੀ ਉਹਨਾਂ ਨੇ।
ਕਿੱਦਾਂ ਲੱਗੀ?
ਬਹੁਤ ਵਧੀਆ।
ਵਧੀਆ ਲੱਗੀ? ਸੱਚੀ ਯਮਲਾ?
ਸੱਚੀ, ਬਹੁਤ ਵਧੀਆ ਲੱਗੀ। ਮੈਨੂੰ ਰੋਣਾ ਆ ਗਿਆ ਸੀਗਾ।
ਰੋਣਾ ਆ ਗਿਆ ਸੀ? ਯਾਦ ਕਰਦੇ ਹੋ?
ਹਾਂਜੀ।
ਕਿਵੇਂ ਲੱਗੀ ਮੈਮ ਫਿਲਮ?
ਬਹੁਤ ਵਧੀਆ ਲੱਗੀ, ਫੈਮਿਲੀ ਦੇ ਬੈਠ ਕੇ ਦੇਖਣ ਵਾਲੀ।
ਸਾਰਿਆਂ ਨੂੰ ਅਪੀਲ ਕਰੋਗੇ ਵੀ ਦੇਖੋ?
ਹਾਂਜੀ। ਹਾਂਜੀ ਹਾਂਜੀ, ਏਦਾਂ ਲੱਗਿਆ ਜਿੱਦਾਂ ਰਾਜਵੀਰ ਸਾਡੇ ਨਾਲ ਬੈਠਾ ਹੈ।
ਰੋਣਾ ਆਇਆ ਦੇਖ ਕੇ? ਮਨ ਉਦਾਸ ਹੋਇਆ?
ਹਾਂਜੀ ਹਾਂਜੀ।
ਹੁਣ ਵੀ ਤੁਹਾਡੀਆਂ ਅੱਖਾਂ 'ਚ ਅੱਥਰੂ ਨੇ। ਚਲੋ, ਹੌਸਲਾ ਰੱਖਿਓ। ਤੁਸੀਂ ਸਾਰੇ ਰਾਜਵੀਰ ਜਵੰਦਾ ਨੂੰ ਬਹੁਤ ਪਿਆਰ ਕਰਦੇ ਤੁਸੀਂ ਇੱਕ ਮਦਰ ਹੋ, ਅਸੀਂ ਸਮਝ ਸਕਦੇ ਹਾਂ ਕਿ ਤੁਹਾਡੀ ਅੱਖਾਂ 'ਚ ਅੱਥਰੂ ਕਿਉਂ ਨੇ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਇੱਕ ਬਹੁਤ ਸੋਹਣਾ ਉਹ ਸੀ ਨਾ ਬੱਚਾ।
ਇੰਨਾ ਸੁਨੱਖਾ ਪੰਜਾਬੀ ਗੱਭਰੂ, ਹਨਾ?
ਹਾਂਜੀ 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 ਹਾਂਜੀ।
ਚਲੋ, ਹੌਸਲਾ ਰੱਖੋ, ਧਿਆਨ ਰੱਖਿਓ। ਕਿਵੇਂ ਲੱਗੀ ਜੀ ਫਿਲਮ?
ਬਹੁਤ ਵਧੀਆ ਬੇਟਾ, ਬਹੁਤ ਵਧੀਆ ਮੂਵੀ। ਹਾਂ।
ਸਾਰਿਆਂ ਨੂੰ ਦੇਖਣੀ ਚਾਹੀਦੀ ਹੈ ਨਾ?
ਹਾਂਜੀ, ਬਿਲਕੁਲ ਵੇਖਣੀ ਚਾਹੀਦੀ ਹੈ। ਜਵੰਦਾ ਜੀ ਸਾਡੇ ਵਿੱਚ ਹੁੰਦੇ ਤੇ ਹੋਰ ਜ਼ਿਆਦਾ ਵਧੀਆ ਲੱਗਣਾ ਸੀ।
ਕਿਵੇਂ ਲੱਗੀ ਬੱਚੋ ਫਿਲਮ?
ਬਹੁਤ ਵਧੀਆ, ਬਹੁਤ ਵਧੀਆ।
ਮਜ਼ਾ ਆਇਆ?
ਹਾਂਜੀ।
ਰਾਜਵੀਰ ਵੀਰੇ ਨੂੰ ਮਿਸ ਕਰਦੇ ਹੋ?
ਹਾਂਜੀ, ਫੇਵਰੇਟ ਆ। ਬਹੁਤ ਵਧੀਆ ਲੱਗੀ, ਮੈਂ ਵੀਰੇ ਦੀ ਫੈਨ ਆ।
Rajvir Jawanda ਨੂੰ ਮੈਂ ਬਹੁਤ ਜ਼ਿਆਦਾ ਮਿਸ ਕਰਦੀ ਹਾਂ।
ਮੈਮ, ਕਿਵੇਂ ਲੱਗੀ?
ਸਰ, ਬਹੁਤ ਵਧੀਆ।
ਬੈਸਟ ਪਾਰਟ ਕੀ ਸੀ ਫਿਲਮ ਦਾ?
ਸਰ, ਸਾਰਾ ਹੀ ਮਤਲਬ ਬੈਸਟ ਲੱਗਾ ਮੈਨੂੰ, ਹਾਂਜੀ।
ਕਿਵੇਂ ਲੱਗੀ ਜੀ?
ਸਾਰਿਆਂ ਨੂੰ ਵੇਖਣੀ ਚਾਹੀਦੀ, ਬਹੁਤ ਵਧੀਆ।
ਯਮਲਾ ਚੰਗੀ ਲੱਗੀ?
ਬਹੁਤ ਹਾਂਜੀ।
ਕਿਵੇਂ ਲੱਗੀ ਸਰ?
ਬਹੁਤ ਵਧੀਆ, ਬਹੁਤ।
ਅੱਛੀ ਲੱਗੀ?
ਬਹੁਤ।
ਸਰ, ਕਿਵੇਂ ਲੱਗੀ ਜੀ?
ਬਹੁਤ ਵਧੀਆ ਫਿਲਮ ਸੀ, ਹਾਂਜੀ, ਬਹੁਤ।
Rajvir Jawanda ਆਖਰੀ ਵਾਰ ਪਰਦੇ ਤੇ ਸੀਗੇ।
ਹਾਂਜੀ।
ਕਿੰਨਾ ਕੁ ਮਿਸ ਕਰਦੇ ਹੋ?
ਬਹੁਤ ਮਿਸ ਕਰਦੇ ਆ। ਪਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਹਾਂਜੀ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਜਿੱਦਾਂ ਦੀ ਫਿਲਮ ਸੀ, ਇਹੋ ਜਿਹੀਆਂ ਹੋਰ ਫਿਲਮਾਂ ਬਣਨੀਆਂ ਚਾਹੀਦੀਆਂ।
ਬਣਨੇ ਚਾਹੀਦੇ, ਸਮਾਜਿਕ ਫਿਲਮਾਂ ਬਣਨੀ ਚਾਹੀਦੀ ਇਦਾਂ ਨਹੀਂ। ਹਾਂਜੀ, ਬਹੁਤ ਵਧੀਆ ਫਿਲਮ ਸੀ। Thank you.
Overwhelming response ਹੈ ਜੀ। ਅਹ ਮੈਂ ਹੁਣ ਇੱਥੇ ਆਈ ਸੀਗੀ, ਇਸ ਤੋਂ ਪਹਿਲਾਂ ਮੈਂ ਦੋ ਹੋਰ ਥੀਏਟਰਸ 'ਚ ਸੀਗੀ, ਉੱਥੇ ਤਾਂ ਮੈਂ ਆਡੀਅੰਸ ਨਾਲ ਚੁੱਪਚਾਪ ਬਹਿ ਕੇ ਫਿਲਮ ਦੇਖ ਕੇ ਆਈ ਹਾਂ। ਬਾਅਦ ਚ ਬਾਅਦ ਚ ਹੀ ਦੱਸਿਆ ਸੀ, ਬਟ
ਬੱਚੇ ਤੁਹਾਨੂੰ ਕਹਿੰਦੇ ਕਹਿੰਦੇ ਤੁਸੀਂ ਸਾਡੇ ਵੀਰ ਨਾਲ ਧੋਖਾ ਕੀਤਾ, ਫਿਰ ਸਮਝਾਉਣਾ ਪਿਆ ਤੁਹਾਨੂੰ, ਔਰ ਉਹਨਾਂ ਨੇ ਤੁਹਾਡੇ ਕੋਲ ਨਿਸ਼ਾਨੀ ਮੰਗੀ ਵੀ ਚੂੜੀ ਕਿੱਥੇ ਹੈ, ਦਿਖਾ ਦਿਓ।
ਮੈਂ ਪਾਈ ਹੋਈ ਹੈ, ਮੈਂ ਪਾ ਕੇ ਆਈ ਹਾਂ ਚੂੜੀ। ਸੋ ਚੂੜੀ ਤਾਂ ਮੈਂ ਪਾਈ ਹੋਈ ਹੈ, ਬਟ ਉਹੀ ਹੈ ਕਿ ਚੂੜੀ ਵਾਲੇ ਨੂੰ ਨਹੀਂ ਲੈ ਕੇ ਆ ਸਕਦੇ ਹੁਣ।
ਲੈ ਕੇ
ਬਟ ਮੈਨੂੰ ਲੱਗਦਾ ਹੈ ਜਦੋਂ ਵੀ ਮੈਂ ਜਿੰਨੀ ਵਾਰੀ ਵੀ ਹੁਣ ਫਿਲਮ ਦੇਖ ਲਈ, ਅਹ ਰਾਜਵੀਰ ਜੀ ਦੀ ਪ੍ਰੈਜ਼ੈਂਸ ਡੈਫੀਨਿਟਲੀ ਫੀਲ ਹੁੰਦੀ ਹੈ। ਅਹ ਇੱਕ ਇੱਕ ਮੋਮੈਂਟ ਲਈ ਕਿਤੇ ਨਾ ਕਿਤੇ ਅਸੀਂ ਭੁੱਲ ਜਾਂਦੇ ਹਾਂ ਕਿ ਨਹੀਂ ਹੈਗੇ, ਹੈ ਨਾ? ਬਟ ਉਹਨਾਂ ਦੀ ਜਿੱਦਾਂ ਦੀ ਐਕਟਿੰਗ ਹੈ, ਬਹੁਤ ਨੈਚੁਰਲ ਉੱਦਾਂ ਦੀ ਫੀਲ ਹੈਗੀ ਹੈ ਐਂਡ ਬਹੁਤ ਸੋਹਣੀ ਫਿਲਮ ਹੈ।
ਬਿਲਕੁਲ।
ਮੈਂ ਕਹਿੰਦੀ ਹਾਂ ਕਿ ਹਰ ਸਾ- ਹਰ ਕਿਸੇ ਨੂੰ ਦੇਖਣੀ ਚਾਹੀਦੀ ਹੈ। ਦੁਬਾਰਾ ਤੋਂ ਇਹੀ ਗੱਲ ਕਿ ਸਿਰਫ ਕਮੈਂਟ ਕਰਨ ਨਾਲ ਸਪੋਰਟ ਨਹੀਂ ਦਿਖਣਾ ਤੁਹਾਨੂੰ। ਆ ਕੇ ਜੈਨੂਇਨਲੀ ਜੇ ਤੁਸੀਂ ਉਹਨਾਂ ਨਾਲ ਖੜੇ ਹੋ, ਉਹਨਾਂ ਦੀ ਫੈਮਿਲੀ ਨਾਲ ਖੜੇ ਹੋ, ਆ ਕੇ ਪਲੀਜ਼ ਪਲੀਜ਼ ਆ ਕੇ ਆਪਣਾ ਸਪੋਰਟ ਦਿਖਾਓ। ਤੁਹਾਨੂੰ ਸਿਰਫ ਇੱਕ ਫਿਲਮ ਦੇਖਣੀ ਹੈ, ਇੱਕ ਫਿਲਮ ਦੇਖਣੀ ਹੈ ਤੇ ਹੋਰ ਅੱਗੇ ਇੱਕ ਹੋਰ ਬੰਦੇ ਨੂੰ ਦੱਸਣਾ ਹੈ ਉਹਦੇ ਬਾਰੇ।
ਬਿਲਕੁਲ।
ਬਸ ਇੰਨੀ ਕੁ ਗੱਲ ਹੈ। ਪਲੀਜ਼ ਆ ਕੇ ਫਿਲਮ ਦੇਖਿਓ, ਬਹੁਤ ਸੋਹਣੀ ਫਿਲਮ ਹੈ।
Thank
Thank you.
ਮਨ ਉਦਾਸ ਸੀਗਾ, ਅੱਖਾਂ ਤਾਂ ਸਾਰਿਆਂ ਦੀਆਂ ਭਰੀਆਂ,
ਭਰੀਆਂ ਸੀ।
ਪਰ ਮੇਰੇ ਖਿਆਲ ਫਿਲਮ ਦੇਖਦੇ ਇਦਾਂ ਤਾਂ ਨਹੀਂ ਲੱਗਾ ਹੋਣਾ ਵੀ ਰਾਜਵੀਰ ਜੀ ਸਾਡੇ ਵਿੱਚ ਨਹੀਂ ਹੈਗੇ?
ਨਹੀਂ, ਨਹੀਂ ਲੱਗਿਆ।
ਨਹੀਂ ਲੱਗਦਾ। ਉਦਾਂ ਵੀ ਫਿਲਮਾਂ ਰਿਲੀਜ਼ ਹੁੰਦੀਆਂ ਨੇ, ਪਰ ਇਸ ਫਿਲਮ 'ਚ ਵੱਖਰਾ ਕੀ ਲੱਗਿਆ ਤੁਹਾਨੂੰ?
ਇਸ ਵਾਰ ਵੱਖਰਾ ਵੱਖਰਾ ਹੁਣ ਕਿਆ ਕਹਿ ਸਕਦੇ ਬਸ।
ਤੁਹਾਡੀ ਭਾਵੁਕਤਾ ਦੱਸਦੀ ਹੈ ਕਿ ਤੁਹਾਨੂੰ ਫਿਲਮ ਤਾਂ ਵਧੀਆ ਲੱਗੀ ਹੈ, ਲੇਕਿਨ ਮਿਸ ਕਰਦੇ ਹੋ। ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਯਮਲਾ ਫਿਲਮ ਬਾਰੇ?
ਫਿਲਮ ਤਾਂ ਬਹੁਤ ਵਧੀਆ ਸੀ, ਪਰ ਰਾਜਵੀਰ ਵੀਰ ਦੀ ਯਾਦ ਆਉਂਦੀ ਹੈ।
ਜਿੱਦਾਂ ਥੀਏਟਰ ਦੇ ਵਿੱਚ ਧੀਰਜ ਜੀ ਆਏ ਨੇ, ਨਵਨੀਤ ਜੀ ਆਏ ਆ, ਸਾਰੇ ਸੋਚਦੇ ਨੇ ਕਿ ਰਾਜਵੀਰ ਬਾਈ ਹੁੰਦੇ ਤਾਂ ਹੋਰ ਵਧੀਆ ਲੱਗਦਾ।
ਜੇ ਉਹ ਹੁੰਦੇ ਤਾਂ ਹੋਰ ਵਧੀਆ ਹੋਣਾ ਸੀ।
ਵਧੀਆ।
ਬਹੁਤ ਵਧੀਆ।
ਨਵਨੀਤ ਜੀ ਨੇ ਧੋਖਾ ਕੀਤਾ ਸੀ ਰਾਜਵੀਰ ਜੀ ਨਾਲ?
ਹਾਂ, ਨਹੀਂ ਨਹੀਂ।
ਨਹੀਂ ਨਹੀਂ, ਅਖੀਰ ਚ ਤਾਂ ਚੂੜੀ ਦੇਤੀ।
ਦਿੱਤਾ ਸੀ, ਦਿੱਤਾ ਸੀ, ਹਾਂ, ਦਿੱਤਾ ਸੀ।
ਹੈ ਧੋਖਾ ਕੀਤਾ ਸੀ?
ਹਾਂ, ਬਹੁਤ ਕੀਤਾ ਸੀ, ਬਹੁਤ।
ਤੁਹਾਡੇ ਮੀਡੀਆ ਦਾ ਵੀ ਬਹੁਤ ਧੰਨਵਾਦ ਹੈ ਜਿਹੜੇ ਤੁਸੀਂ ਆ ਗਏ ਹੋ।
ਬਾਈ ਜੀ, ਅਹ ਤੁਸੀਂ ਸਾਰਿਆਂ ਨੂੰ ਅਹ ਮਤਲਬ ਅਰੇਂਜ ਕੀਤਾ, ਸਾਰਿਆਂ ਨੂੰ ਲੈ ਕੇ ਆਏ ਹੋ, ਔਰ ਮਨ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਹੋਣਗੇ, ਕੀ ਕਹਿਣਾ ਚਾਹੋਗੇ?
ਸਵਾਲ ਨਹੀਂ ਸੀਗਾ, ਕਮਿਟਮੈਂਟ ਸੀਗੀ। ਰਾਜਵੀਰ ਬਾਈ ਨਾਲ ਜਦੋਂ ਮਤਲਬ ਸਾਡੇ ਨਾਲ ਮਿਲੇ ਸੀ ਨਾ, ਉਹ ਨਾ ਬਾਈਕ ਰਾਈਡਿੰਗ ਤੇ ਜਾਂਦੇ, ਸਾਡਾ ਇੱਕ ਕਾਮਨ ਫਰੈਂਡ ਹੈ ਜੋ ਉਹਨਾਂ ਨਾਲ ਬਾਈਕ ਰਾਈਡਿੰਗ ਤੇ ਜਾਂਦਾ ਸੀ। ਉਹ ਮੇਰੀ ਵੀਡੀਓ ਦੇਖੀ ਸੀ ਵੀ ਅਸੀਂ ਕਿੱਦਾਂ ਲੈ ਕੇ ਜਾਂਦੇ ਹਾਂ। ਉਹ ਕਹਿੰਦੇ ਮੇਰੀ ਵੀਡੀਓ ਆ ਰਹੀ ਹੈ, ਮੇਰੀ ਮੂਵੀ ਆ ਰਹੀ ਹੈ, ਵੀ ਉਹ ਆਪਾਂ ਦਿਖਾਣੀ ਜ਼ਰੂਰ ਹੈ। ਅਸੀਂ ਗੱਲ ਕਰੀਏ, ਦੇਖੋ ਇੱਧਰ ਬੈਠੇ ਆ ਅਮਨ ਬਾਈ ਉਹਨਾਂ ਨਾਲ ਕਰਾਊਨ ਰੈਕਟਸ, ਤੇ ਇਹਨਾਂ ਨੇ ਸਾਡੀ ਪੂਰੀ ਹੈਲਪ ਕੀਤੀ ਹੈ। ਇਹਨਾਂ ਵੱਲੋਂ ਸਾਰੀ ਅੱਜ ਮੂਵੀ ਸੀਗੀ ਤੇ thank you so much ਬਾਈ, ਪਹਿਲੀ ਵਾਰ ਤੇ ਇੰਨਾ ਕੁ ਬੋਲਿਆ ਤੇ ਇਹਨਾਂ ਨੇ ਸਾਰੀ ਮੂਵੀ ਦਿਖਾਤੀ ਹੈ।
Thank you, thank you. No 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 problem,
ਧੰਨਵਾਦ ਬਾਈ, so thank you so much ਯਾਰ ਬਾਈ, Thank you ਤੁਹਾਡਾ ਮੀਡੀਆ ਦਾ ਵੀ ਤੁਸੀਂ ਆਏ ਹੋ।
thank you. ਕਦੀ ਕਦੀ ਵੀ ਕੋਈ ਸੇਵਾ ਲੈ ਕੇ ਹੋਈ ਹੈ, ਸਾਨੂੰ ਜ਼ਰੂਰ ਯਾਦ ਕਰੋ ਜੀ, always.
Thank you so much by, thank you so much.
ਭਾਜੀ, ਫਿਲਮ ਦੇਖ ਕੇ ਆਏ ਹੋ ਯਮਲਾ, ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਭਾਵੇਂ ਸਰੀਰਕ ਤੌਰ ਤੇ ਬਾਈ Rajvir Jawanda ਸਾਡੇ ਵਿੱਚ ਨਹੀਂ ਹੈਗਾ, ਪਰ ਇਸ ਫਿਲਮ ਦੇ ਮਾਧਿਅਮ ਰਾਹੀਂ ਜਾਂ ਅਸੀਂ ਫੇਸਬੁੱਕ ਤੇ ਜਦੋਂ ਵੀ ਉਹਨਾਂ ਦੇ ਗਾਣੇ ਸੁਣਦੇ ਹਾਂ, ਇਉਂ ਮਹਿਸੂਸ ਕਰਦੇ ਹਾਂ ਕਿ ਸਾਡੇ ਵਿੱਚ ਹੈ, ਭਾਵਨਾਤਮਕ ਤੌਰ ਤੇ ਸਾਡੇ ਨਾਲ ਹੈ। ਮੈਂ ਸਮੁੱਚੇ ਪੰਜਾਬ ਦੇ ਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ 'ਚ ਵੱਸਦੇ ਪੰਜਾਬੀਆਂ ਨੂੰ ਬੇਨਤੀ ਕਰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਆਹ ਫਿਲਮ ਜ਼ਰੂਰ ਦੇਖੋ। ਉਸ ਵਿਛੜੀ ਹੋਈ ਰੂਹ ਨੂੰ ਸੱਚੀ ਅਤੇ ਸੁੱਚੀ ਸ਼ਰਧਾਂਜਲੀ ਹੋਵੇਗੀ। ਠੀਕ ਹੈ, ਅਸੀਂ ਇਸ ਮੌਕੇ ਪਰਿਵਾਰ ਨੂੰ ਧਰਵਾਸ ਦੇ ਸਕਦੇ ਹਾਂ। ਜੋ ਅਣਹੋਣੀ ਪਰਿਵਾਰ ਨਾਲ ਹੋ ਗਈ, ਪੰਜਾਬ ਦਾ ਪੁੱਤ, ਪੰਜਾਬ ਦਾ ਸੱਭਿਆਚਾਰ ਨਾਲ ਪਿਆਰ ਕਰਨ ਵਾਲਾ ਪੁੱਤ ਸਾਡੇ ਤੋਂ ਵਿਛੜ ਗਿਆ। ਵਾਹਿਗੁਰੂ ਕਿਸੇ ਤੇ ਇਹੋ ਜਿਹਾ ਭਾਣਾ ਨਾ ਵਰਤਾਵੇ। ਜਾਂ ਤਾਂ ਪ੍ਰਮਾਤਮਾ ਤੂੰ ਇੰਨੀਆਂ ਸੋਹਣੀਆਂ ਮੂਰਤਾਂ ਬਣਾਇਆ ਨਾ ਕਰ, ਜੇ ਤੂੰ ਬਣਾਉਣਾ ਫਿਰ ਇਹਨਾਂ ਨੂੰ ਢਾਇਆ ਨਾ ਕਰ। ਜੇ ਤੂੰ ਢਾਏ ਬਿਨਾਂ ਨਹੀਂ ਰਹਿ ਸਕਦਾ ਵਾਹਿਗੁਰੂ, ਫਿਰ ਇਹਨਾਂ ਸੋਹਣੀਆਂ ਮੂਰਤਾਂ ਨੂੰ ਬਣਾਇਆ ਨਾ ਕਰ। ਮੇਰੇ ਇਹਨਾਂ ਸ਼ਬਦਾਂ ਦੇ ਨਾਲ ਉਸ ਵਿਛੜੀ ਹੋਈ ਰੂਹ ਨੂੰ ਮੈਂ ਸ਼ਰਧਾ ਦੇ ਫੁੱਲ ਦਿੰਦਾ। ਜਿਸ ਤਰ੍ਹਾਂ ਪੰਜਾਬ 'ਚ ਅੱਜ ਵੀ ਲੋਕ ਸਿੱਧੂ ਮੂਸੇਵਾਲੇ ਨੂੰ ਯਾਦ ਕਰਦੇ ਨੇ, ਉਸ ਤੋਂ ਬਾਅਦ ਰਾਜਵੀਰ ਜਵੰਦੇ ਨੂੰ ਪੰਜਾਬ ਦੇ ਲੋਕ, ਪੰਜਾਬ ਦੇ ਆਵਾਮ, ਹਿੰਦੁਸਤਾਨ ਦਾ ਆਵਾਮ ਔਰ ਦੇਸ਼ਾਂ ਵਿਦੇਸ਼ਾਂ 'ਚ ਵੱਸਦੇ ਪੰਜਾਬੀ ਹਮੇਸ਼ਾ ਰਾਜਵੀਰ ਜਵੰਦਾ ਨੂੰ ਯਾਦ ਕਰਨਗੇ ਤੇ ਸਾਡੇ ਦਿਲਾਂ 'ਚ ਵੱਸਦਾ ਰਹੇਗਾ, ਹਮੇਸ਼ਾ ਵੱਸਦਾ ਰਹੇਗਾ।
ਬਾਬਾ ਜੀ, ਕਿਵੇਂ ਲੱਗੀ ਫਿਲਮ ਤੁਹਾਨੂੰ?
ਕਿ ਫਿਲਮ ਬਹੁਤ ਵਧੀਆ ਲੱਗੀ ਕਿ ਇੱਥੇ ਨਾ ਵੀ ਮਤਲਬ ਫਿਲਮ ਨੂੰ ਦੇਖ ਕੇ ਤਾਂ ਐਂ ਲੱਗਦਾ ਵੀ ਰਾਜਵੀਰ ਸਾਡੇ ਵਿੱਚ ਹੀ ਹੈਗਾ ਜੀ। ਤੇ ਇਸ ਕਰਕੇ ਮਤਲਬ ਜਿਹੜੀ ਰੁੱਛੜੀ ਹੋਈ ਵੀ ਕੋਈ ਵੀ ਨਾ ਆਪਣਾ ਜਿਹੜਾ ਅੱਛਾ ਇਨਸਾਨ ਹੁੰਦਾ ਹੈਗਾ, ਠੀਕ ਹੈ ਜੀ, ਜਿਹੜਾ ਮੂਸੇ ਵਾਲਾ ਦਾ ਜੀ, ਮੂਸੇ ਵਾਲੇ ਨੂੰ ਆਪਾਂ ਯਾਦ ਕਰਦੇ ਹੈਗੇ ਕਿਉਂਕਿ ਉਹਨਾਂ ਨੇ ਜੀ ਮਤਲਬ ਇੱਕ ਸ਼ਾਨ ਹੈਗੀ, ਠੀਕ ਹੈ ਜੀ, ਪੂਰੇ ਵਰਲਡ ਦੇ ਵਿੱਚ ਪੱਗ ਦੀ ਸ਼ਾਨ ਬਣਾ ਕੇ ਰੱਖੀ। ਇਹ ਦੂਜਾ ਮਤਲਬ ਮੂਸੇ ਵਾਲਾ ਰਾਜਵੀਰ ਦਾ ਜੀ, ਜਿਹਨੇ ਪੱਗ ਦੀ ਸ਼ਾਨ ਨੂੰ ਮਤਲਬ ਪੂਰਾ ਵਰਲਡ ਲੈਵਲ ਤੇ ਮਤਲਬ, ਠੀਕ ਹੈ ਜੀ, ਪ- ਪ- ਪੱਗ ਨੂੰ ਕਾਇਮ ਕਰਿਆ ਜੀ। ਤੇ ਇਸ ਕਰਕੇ ਅਸੀਂ ਤਾਂ ਮਤਲਬ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਦੇਸਾਂ ਪ੍ਰਦੇਸਾਂ ਵਿੱਚ ਵੀ ਵੀ ਇਹ ਫਿਲਮ ਜ਼ਰੂਰ ਦੇਖੀ ਜਾਏ ਤਾਂ ਸੱਚੀ ਸ਼ਰਧਾਂਜਲੀ ਮਤਲਬ ਕਿ ਤੁਸੀਂ ਐਂ ਤੇ ਅਸੀਂ ਤਾਂ ਇਹੀ ਬੇਨਤੀ ਕਰਦੇ ਵਾਹਿਗੁਰੂ ਕਹਿ ਕੇ ਵੀ ਚੜ੍ਹਦੀ ਕਲਾ ਤਰੱਕੀ ਮਾਰ ਸੱਚੇ ਪਾਤਸ਼ਾਹ ਪਰਿਵਾਰ ਨੂੰ ਭਾਣਾ ਮੰਨਣ ਦੀ ਬਲ ਬੁੱਧੀ ਬਖਸ਼ੇ ਸੱਚੇ ਪਾਤਸ਼ਾਹ। ਤੇ ਇਸ ਕਰਕੇ ਬਾਕੀ ਉਹਨਾਂ ਨੂੰ ਸੱਚੀ ਸਾਡੀ ਸ਼ਰਧਾਂਜਲੀ ਬਈ ਫਿਲਮਾਂ ਜ਼ਰੂਰ ਦੇਖੋ। ਇਸਦੀਆਂ ਬਾਈ ਨੇ ਤਰ੍ਹਾਂ ਕਿਹਾ, ਬਾਈ ਨੇ ਸਾਡੇ ਆਪਣਾ ਵੀ ਹੁਣ ਬੱਚਿਆਂ ਨੇ ਬੜਾ ਬੜਾ ਬਹੁਤ ਵੱਡਾ ਉਪਰਾ- ਉਪਰਾਲਾ ਕਰਿਆ ਜੀ। ਛੋਟੇ ਛੋਟੇ ਬੱਚੇ ਦੇਖੋ ਜੀ, ਇਹ ਸਾਰੇ ਬੱਚੇ ਉਹ ਹੈਗੇ ਜਿਨ੍ਹਾਂ ਤੇ ਮਤਲਬ ਮਾਂ-ਬਾਪ ਨਹੀਂ ਹੈਗੇ ਜੀ,
ਮਾਂ ਬਾਪ ਨਹੀਂ ਹੈਗੇ।
ਨਹੀਂ ਹੈਗੇ।
ਠੀਕ ਹੈ ਜੀ। ਇਹ ਬੇਟਾ ਸਰਤਾਜ ਸਿੰਘ ਹੈ, ਉਹਨਾਂ ਨੇ ਜੀ ਭਰਾ ਨੇ ਸਾਰਿਆਂ ਨੇ ਰਲ ਕੇ ਉਪਰਾਲਾ ਕਰਿਆ ਹੈਗਾ ਜੀ, ਬਹੁਤ ਵਧੀਆ ਮਤਲਬ, ਠੀਕ ਹੈ, ਚੰਗਾ ਲੱਗਿਆ ਜੀ। ਇਹ ਮਤਲਬ ਕਰਨਾ ਚਾਹੀਦਾ ਇਸ ਤਰ੍ਹਾਂ ਸਭ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਯਮਲਾ ਫਿਲਮ ਦੇਖ ਕੇ ਅ, ਬੱਚੇ ਬਾਹਰ ਆਏ ਨੇ ਔਰ ਥੀਏਟਰ ਵਿਜ਼ਿਟ ਦੇ ਲਈ ਧੀਰਜ ਜੀ ਪਹੁੰਚੇ ਨੇ, ਨਵਨੀਤ ਜੀ ਪਹੁੰਚੇ ਨੇ ਔਰ ਅ, ਬੱਚਿਆਂ ਨੇ ਕਰੈਕਟਰ ਦਾ ਨਾਮ ਲੈਣਾ ਸ਼ੁਰੂ ਕਰ ਦਿੱਤਾ ਜਦੋਂ ਉਹਨਾਂ ਨੇ ਥੀਏਟਰ ਦੇ ਅੰਦਰ ਵਿਜ਼ਿਟ ਕੀਤਾ। ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਫਿਲਮ ਦੇਖ ਕੇ ਅ, ਇਹ ਬਾਹਰ ਆਏ ਨੇ ਔਰ ਬੱਚੇ ਅ, ਰਾਜਵੀਰ ਜਵੰਦਾ ਹੋਰਾਂ ਨੂੰ ਬਹੁਤ ਮਿਸ ਕਰ ਰਹੇ ਨੇ।
ਚਲੋ two three, one two three.